ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਇੱਕ ਨਵੀਂ ਵਲੌਗ ਤੇ। ਦੋਸਤੋ, ਮੈਂ ਆਸ਼ਾ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਦੋਸਤੋ, ਮੈਂ ਸਕੂਲੋਂ ਆ ਚੁੱਕੀ ਹਾਂ ਤੇ ਮੈਂ ਰੋਟੀ ਪਾਣੀ ਵੀ ਖਾ ਲਿਆ ਆ। ਦੋਸਤੋ, ਇੱਧਰ ਲੱਗਣ ਦੇ ਆ ਪੇਚੇ, ਇੱਕ ਦੋ ਉੱਧਰ ਲੱਗਣ ਦੇ ਆ। ਆਹ ਦੋ ਦੇਖੋ ਦੋਸਤੋ। ਦੋਸਤੋ, ਖਿੱਚਮ ਤੋਂ ਹੀ ਹੋ ਗਈ। ਦੋਸਤੋ, ਮੈਂ ਹੁਣੇ ਨੀਚੇ ਗਿਆ ਸੀਗਾ, ਵੰਸ਼ ਸੁੱਤਾ ਪਿਆ ਆ। ਉੱਧਰ ਵੀ ਚੜਨ ਦਿਆ ਪਤੰਗ। ਆਹ ਦੇਖੋ ਦੋਸਤੋ, ਜਸਪ੍ਰੀਤ ਜਿਹਨੂੰ ਮੈਂ ਪਤੰਗ ਦਿੱਤਾ ਸੀਗਾ। ਦੋਸਤੋ, ਇੱਕ ਪਤੰਗ ਆਉਣ ਦਿਆ ਆ, ਉਹ ਦੇਖੋ ਦੋਸਤੋ। ਦੇਖੋ ਦੋਸਤੋ, ਉਹ ਦੇ ਥੋੜਾ ਦੂਰ ਚਲਾ ਗਿਆ, ਸਾਈਡ ਨੂੰ ਚਲਾ ਗਿਆ। ਕਿੱਥੇ ਗਿਆ, ਕਿੱਥੇ ਗਿਆ? ਦੇਖੋ ਦੋਸਤੋ, ਦਿਖਣ ਦਿਆ? ਦਿਖਣ ਨਹੀਂ ਰਿਹਾ ਹੁਣ। ਦੋਸਤੋ, ਪਤਾ ਨਹੀਂ ਕਿੱਧਰ ਚਲਾ ਗਿਆ ਉਹ ਪਤੰਗ। ਉਹ ਪਤੰਗ ਚੜਨ ਦਿਆ ਆ, ਦੇਖੋ ਉਹ ਦੇ। ਦੋਸਤੋ, ਕੱਲ ਹੈਗਾ ਮੇਰੇ ਦੋਸਤ ਦਾ ਬਰਥਡੇ, ਪ੍ਰਿੰਸ ਚਮਟ, ਉਹਦਾ ਕੱਲ ਬਰਥਡੇ ਆ। ਉਹਦੇ ਲਈ ਮੈਂ ਗਿਫਟ ਸੋਚਣ ਦਿਆ, ਮੈਨੂੰ ਗਿਫਟ ਕੀ ਦੇਵਾਂ। ਜਦੋਂ ਬਾਅਦ ਵਿੱਚ ਮੈਂ ਸੋਚ ਲਿਆ, ਫਿਰ ਮੈਂ ਉਹ ਚੀਜ਼ ਆਰਡਰ ਕਰਾ ਦੇਣੀ, ਫਿਰ ਤਿੰਨ ਚਾਰ ਦਿਨਾਂ ਬਾਅਦ 'ਚੋਂ ਆ ਜਾਣੀ ਉਹ। ਦੋਸਤੋ, ਮੀਸ਼ੋ ਓਪਨ ਕਰ ਲਿਆ, ਇਹ 'ਚ ਮੈਂ ਦੇਖਦਾ ਮੈਂ ਉਹਨੂੰ ਗਿਫਟ ਕੀ ਦੇਵਾਂ।
ਕੋਈ ਬਾਤ ਨਹੀਂ।
ਦੇਖੋ ਦੋਸਤੋ, ਆਰਡਰ ਕਰਾਤਾ। ਦੋਸਤੋ, ਆਰਡਰ ਕਰਾਤਾ ਆ। ਰਾਤ ਹੋਣ ਵਾਲੀ ਆ ਦੋਸਤੋ। ਹੁਣ ਮੈਂ ਚੱਲਾ ਥੱਲੇ, ਵੰਸ਼ ਨੂੰ ਦੇਖ ਕੇ ਆਉਂਦੇ ਆ। ਆਹ ਦੇਖੋ, ਹਾਏ। ਹੁਣ ਮੈਂ ਚੱਲਾ ਆ ਉੱਤੇ, ਕਿਉਂਕਿ ਹਲੇ ਵੰਸ਼ ਖਾਣ ਦਿਆ ਖਾਣਾ। ਉੱਤੇ ਆ ਚੁੱਕਿਆ ਆ। ਦੋਸਤੋ, ਰਾਤ ਹੋਣ ਵਾਲੀ ਆ ਤੇ ਉਹ ਪਤੰਗ ਚੜਨ ਦਿਆ ਆ। ਉਹ ਦੇਖੋ ਦੋਸਤੋ, ਉਹ ਚੜਨ ਦਿਆ ਇਹ। ਉਹ ਦੋਸਤੋ ਦੇਖੋ, ਉਹ ਦੇ ਟਾਈਮ ਦੇਖੋ ਦੋਸਤੋ, ਛੇ ਵੱਜ ਕੇ ਪੰਜ ਮਿੰਟ ਹੋ ਚੁੱਕੇ ਆ। ਆਹ ਦੇਖੋ ਸਾਡੀ ਗਲੀ ਦੇ ਮੁੰਡੇ, ਇਹ ਮੈਨੂੰ ਕਹਿੰਦੇ ਮੇਰਾ ਵੀ ਸ਼ੋਟ ਲੈ ਇੱਕ। ਦੇਖੋ ਦੋਸਤੋ, ਕਹਿੰਦੇ ਮੈਨੂੰ ਵੀ ਆਪਣੀ ਵੀਡੀਓ ਦੇ ਵਿੱਚ ਲੈ, ਕਹਿੰਦੇ ਮੇਰਾ ਵੀ ਇੱਕ ਸ਼ੋਟ ਲੈ। ਫੇਰ ਮੈਂ ਇੱਕ ਸ਼ੋਟ ਲਿਆ ਇਹਨਾਂ ਦਾ। ਰਾਤ ਦੇਖੋ ਦੋਸਤੋ ਹੋਣ ਵਾਲੀ ਆ ਤੇ ਉੱਧਰ ਇੱਕ ਪਤੰਗ ਚੜਨ ਦਿਆ ਆ। ਉਹ ਦੇ ਹੋਰ ਜ਼ੂਮ ਕਰਦਾ। ਉਹ ਦੇਖੋ ਦੋਸਤੋ, ਤਾਰ ਦੇ ਪਿੱਛੇ ਆਉਣ ਦਿਆ ਆ। ਉਹਦੇ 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 ਵੰਸ਼ ਨੂੰ ਦੇਖ ਕੇ ਆਉਂਦੇ ਆ, ਉਹਨੇ ਖਾ ਖੂ ਲਿਆ ਆਪਣਾ ਖਾਣਾ।
ਹੱਲੇ ਵੀ ਖਾਂਦਾ ਪਿਆ।
ਇਹ ਮੈਨੂੰ ਬਹੁਤ ਤੰਗ ਕਰਦਾ ਆ ਬਈ। ਦੇਖੋ ਲੋਕੋ, ਇਹ ਮੈਨੂੰ ਇਦਾਂ ਕਰਦਾ ਤੰਗ, ਫੋਨ ਤੋਂ ਬਿਨਾਂ ਕੁਛ ਨਹੀਂ ਖਾਂਦਾ ਪੀਂਦਾ ਇਹ।
ਇਹਦੀ ਵੀਡੀਓ ਵੀ ਆਈ ਆ, ਫੋਨ ਤੋਂ ਬਿਨਾਂ ਰੋਟੀ ਨਹੀਂ ਖਾਂਦਾ।
ਖਾਂਦਾ।
ਸ਼ੋਰਟਸ ਹੀ ਦੇਖਦਾ ਰਹਿੰਦਾ।
ਕਿੱਥੇ ਕੋਠੇ ਤੇ ਲੈ ਕੇ ਜਾਣਾ?
ਹਾਂਜੀ, ਚੱਲੀਏ ਵੰਸ਼ੀ? ਦੇਖੋ ਦੋਸਤੋ, ਕਹਿੰਦਾ ਨਹੀਂ ਜਾਣਾ। ਜਾਣਾ ਉੱਤੇ? ਚੱਲ ਫਿਰ ਰਹਿਣ ਦੇ, ਮੈਂ ਚੱਲਾਂ ਫੇਰ। ਹੋਣਾ ਹੋਣਾ। ਆਹ ਦੇਖੋ ਦੋਸਤੋ, ਮੈਂ ਬਾਹਰ ਚੱਲਾ ਹੈਗਾ, ਮੈਂ ਇੱਥੇ ਆ ਗਿਆ ਹੈਗਾ, ਹੁਣ ਆ ਗਿਆ ਨਾਲ ਹੀ। ਚੱਲੀਏ, ਜਾਣਾ ਕਿ ਨਹੀਂ ਜਾਣਾ? ਜਾਣਾ ਆ। ਦੋਸਤੋ, ਉੱਤੇ ਪਹੁੰਚ ਚੁੱਕੇ ਆ, ਤੁਸੀਂ ਦੇਖ ਸਕਦੇ ਹੋ। ਤੇ ਇਹਨੇ ਰਿਮੋਟ ਚੱਕ ਲਿਆ ਆ, ਫੱਟੀ ਤੋਂ ਚੜ ਗਿਆ ਇਹ, ਰਿਮੋਟ ਚੱਕ ਲਿਆ ਇਹਨੇ, ਤੋੜ ਦੇਣਾ ਇਹ। ਆਹ ਵਾਲਾ ਰਿਮੋਟ ਚੱਕਿਆ ਇਹਨੇ। ਉਦੋਂ ਹੀ ਸ਼ਰਾਰਤ ਕਰਨ ਲੱਗ ਪੈਂਦਾ। ਹੁਣ ਟਿਫਨ ਚੱਕ ਲਿਆ ਇਹਨੇ, ਖੋਲ੍ਹਣ ਲੱਗ ਪਿਆ ਟਿਫਨ। ਖੋਲ ਨਾ ਭਰਾਵਾ, ਖੋਲ ਨਾ। ਮੈਂ ਤਾਂ ਟਿਫਨ ਫੜ ਕੇ ਹਟਿਆ ਉਹਨਾਂ, ਇਹਨੇ ਫੇਰ ਰਿਮੋਟ ਚੱਕ ਲਿਆ। ਟਿਫਨ ਫੜ ਕੇ ਹਟਿਆ, ਹੁਣ ਇਹਨੇ ਰਿਮੋਟ ਚੱਕ ਲਿਆ ਫੇਰ। ਹੁਣ ਦੋਸਤੋ, ਤੋਂ ਰਿਮੋਟ ਵੀ ਖੋਹ ਲਿਆ, ਹੁਣ ਦੇਖਦੇ ਕੀ ਕਰਦਾ ਇਹ। ਆ ਗਿਆ ਮੇਰੇ ਕੋਲ, ਆਹ ਦੇਖੋ ਖੋਹ ਲਿਆ। ਉਹ ਦੇ ਦੇ ਇਹਨੂੰ, ਮੈਂ ਰਸੋਈ 'ਚ ਰੱਖ ਕੇ ਆਉਣਾ ਪਹਿਲਾਂ।
ਦੋਸਤੋ, ਆਹ ਚੱਕਣ ਦੇ ਵੰਸ਼ੀ, ਨਾ ਕਰੋ ਨਾ ਇਹਨੂੰ। ਆਇਓ, ਚਲੋ ਚਲੋ ਚਲੀਏ, ਚਲੋ ਚਲੋ ਆਇਓ।
ਵੰਸ਼ੀ, ਨਕਲੀ ਰੋਕਾ ਦਿਖਾ ਦੋ, ਨਕਲੀ ਕਿੱਧਰ ਹੋਣਾ? ਦੋਸਤੋ, ਇਹਨੂੰ ਏ ਬੀ ਸੀ ਆਉਂਦੀ ਆ। ਵੰਸ਼ੀ, ਏ ਬੀ ਸੀ ਸੁਣਾਓ। ਏ ਤੰਗ ਲੈਣਾ ਕਹਿੰਦਾ ਦੋਸਤੋ, ਪਤੰਗ ਲੈਣਾ। ਪਹਿਲਾਂ ਏ ਬੀ ਸੀ ਸੁਣਾਓ, ਫੇਰ ਦਊਂਗਾ ਪਤੰਗ। ਬੋਲੋ, A B C D E F G H E J। ਬੋਲੋ ਵੰਸ਼ੀ, ਜੇ। ਬਸ ਚਲੋ ਰਹਿਣ ਦੋ ਫਿਰ। ਇਹ ਦਿਨ ਦੋਸਤੋ ਮੇਰੀ ਵੀਡੀਓ ਪਾਉਂਗਾ, ਪੂਰੀ ਏ ਬੀ ਸੀ ਸੁਣਾਉਂਗਾ ਉਹਦੇ ਵਿੱਚ ਇਹ। ਠੀਕ ਆ ਵੰਸ਼ੀ? ਪੂਰੀ ਏ ਬੀ ਸੀ ਸੁਣਾਉਣੀ ਆ, ਠੀਕ ਆ? ਕੱਲ ਦੱਸ, ਠੀਕ ਆ? ਲੈਣਾ ਕਹਿੰਦਾ ਦੋਸਤੋ, ਪਤੰਗ ਲੈਣਾ। ਤੂੰ ਪਾੜ ਦੇਣਾ। ਦੋਸਤੋ, ਇਹਨੂੰ ਪਤੰਗ ਦਿੰਨਾ ਮੈਂ ਵੀ ਪਾੜ ਦਿੰਦਾ ਇਹ। ਪਤੰਗ ਲੱਭਣ ਦਿਆ ਇਹ, ਇਹਨੂੰ ਪਤਾ ਨਹੀਂ ਪਤੰਗ ਕਿੱਥੇ ਆ। ਦੇਖੋ ਦੋਸਤੋ, ਰਾਤ ਹੋ ਚੁੱਕੀ ਆ। ਦੋਸਤੋ, ਮੈਂ ਜਦੋਂ ਵਲੋਗ ਪਾ ਲੈਂਦਾ ਤੇ ਉਦੋਂ ਕਮੈਂਟ ਔਨ ਹੁੰਦੇ ਤੇ ਥੋੜ੍ਹੀ ਦੇਰ ਬਾਅਦ ਵਿੱਚ ਆਫ ਹੋ ਜਾਂਦੇ। ਮੈਂ ਔਨ ਕਰਦਾ, ਉਹ ਆਫ ਹੋ ਜਾਂਦੇ। ਇਸ ਕਰਕੇ ਜੇ ਤੁਸੀਂ ਕੋਈ ਕਮੈਂਟ ਕਰਨਾ ਹੁੰਦਾ ਆ ਤਾਂ ਤੁਸੀਂ, ਮੇਰਾ ਰਿਜ਼ਲਟ ਆ ਗਿਆ ਵਲੋਗ ਦੇ ਵਿੱਚ, ਤੁਸੀਂ ਜਾ ਕੇ ਕਰ ਸਕਦੇ ਹੋ ਜੇ ਤੁਸੀਂ ਕਮੈਂਟ ਕਰਨਾ ਹੁੰਦਾ ਤਾਂ। ਦੇਖੋ ਦੋਸਤੋ, ਇਹਨੇ ਮੇਰੀ ਕਾਪੀ ਕੱਢ ਆ, ਪੜ੍ਹਨ ਲੱਗ ਪਿਆ, ਕਹਿੰਦਾ ਏ ਬੀ ਸੀ ਡੀ। ਹੁਣ ਦੋਸਤੋ, ਮੈਨੂੰ ਦੇਣ ਲੱਗਾ ਪਤੰਗ, ਦੇਖਿਓ ਇਹਨੇ ਪਾੜ ਦੇਣਾ। ਪਹਿਲਾਂ ਜਦੋਂ ਮੈਨੂੰ ਦਊਂਗਾ ਉਦੋਂ ਤਾਂ ਇਹਨੇ ਥੋੜ੍ਹੀ ਦੇਰ ਖੇਲਣਾ, ਫਿਰ ਇਹਨੇ ਬਾਅਦ ਵਿੱਚ ਪਾੜ ਦੇਣਾ। ਤੋ ਪਤੰਗ ਪਿਆ ਵਾ ਉੱਥੇ, ਆ ਦੇ ਤੁਹਾਨੂੰ ਮੈਂ ਦਿਨਾ, ਦੇਖਿਓ। ਲੈ ਜਾ ਜਾ ਜਾ।
ਆਹ ਦੇ ਆਹ ਵਾਲਾ ਪਤੰਗ ਆ। ਦੇਖੋ ਦੋਸਤੋ, ਆ ਚੁੱਕਿਆ ਆ। ਆ ਲੈ, ਦੇਖਿਓ ਦੋਸਤੋ, ਨੇ ਪਾੜ ਦੇਣਾ। ਮੇਰੇ ਵੱਲ ਦੇਖਣ ਦਿਆ। ਲੈ ਦੇਖੋ ਦੋਸਤੋ, ਦੇਖੋ ਦੋਸਤੋ, ਕੀ ਕਰਨ ਲੱਗ ਪਿਆ ਪਤੰਗ ਨਾਲ। ਇਹ ਚੜਾਉਣ ਲੱਗ ਪਿਆ। ਹੁਣ ਥੋੜਾ ਚੜਾਉਣਾ ਇਹਨੇ, ਫੇਰ ਪਾੜ ਦੇਣਾ। ਓਏ, ਆਹ ਦੇਖੋ ਦੋਸਤੋ, ਮੈਂ ਕੱਲ ਚੜਾਉਂਦਿਆ ਸੀਗਾ ਇਹ, ਉਦੋਂ ਫਟ ਗਿਆ। ਹੁਣ ਇਹ ਤੇ ਟੇਪੀ ਲਿਆਉਂਦੇ ਆ ਤੇ ਬਾਅਦ ਵਿੱਚ ਇਹਨੂੰ ਦਿੰਨੇ ਆ। ਹਲੇ ਤਾਂ ਇਹਨੇ ਨਹੀਂ ਫਾੜਿਆ, ਦੇਖਿਓ ਬਾਅਦ ਵਿੱਚ ਇਹਨੇ ਫਾੜ ਦੇਣਾ। ਟੇਪੀ ਦੋਸਤੋ ਲਾ ਦਿੱਤੀ ਆ, ਹੁਣ ਮੈਨੂੰ ਦੇਣ ਲੱਗਾ। ਫੜ। ਦੇਖੋ ਦੋਸਤੋ, ਫਾੜਨ ਵਾਲਾ ਹੈ ਇਹ। ਦੇਖੋ ਕਿੱਦਾਂ ਫੜਿਆ ਪਿਆ ਇਹਨੇ। ਕਿੱਥੇ ਫਟਿਆ? ਕਿੱਥੇ ਫਟਿਆ? ਨਹੀਂ ਫਟਿਆ, ਐਵੇਂ ਹੀ ਲੱਗਾ ਪਿਆ ਆ। ਨਹੀਂ ਫਟਿਆ। ਕਿੱਥੇ ਫਟਿਆ? ਹਨੇਰੇ ਚ ਆ, ਇੱਧਰ ਆ, ਦਿਖਾ ਹੁਣ, ਦਿਖਾ ਕਿੱਥੇ ਫਟਿਆ। ਨਹੀਂ ਫਟਿਆ। ਆ ਤੇ ਉਹ ਆ ਜਿੱਥੋਂ ਤਲਾਂ ਪਾਈ ਦੀ ਆ। ਨਹੀਂ ਫਟਿਆ। ਬਾਹਰ ਲੈ ਕੇ ਚੱਲਾ ਦੋਸਤੋ, ਬਾਹਰ ਚੜਾਉਣਾ। ਬਾਹਰ ਤੇ ਰਾਤ ਹੋ ਗਈ। ਬਾਹਰ ਆ ਕੇ ਚੜਾਉਣ ਲੱਗ ਪਿਆ ਰਾਤ ਨੂੰ ਅਭੀ। ਦੋਸਤੋ, ਤੁਹਾਨੂੰ ਮੈਂ ਕਿਹਾ ਸੀ ਇਹਨੇ ਪਤੰਗ ਪਾੜ ਦੇਣਾ। ਦੇਖੋ, ਇਹਨੇ ਪਤੰਗ ਪਾੜਤਾ। ਕਹਿੰਦਾ ਜੋਲੀਏ ਜੋਲੀਏ, ਜੋੜ ਦੇਣਾ। ਰੋਕਿਆ ਪੁੱਤ, ਰੋਕਿਆ, ਆਇਆ ਅੰਦਰ। ਦੋਸਤੋ, ਮੈਨੂੰ ਜੋੜ ਕੇ ਦੇ ਦਿੱਤਾ। ਪਹਿਲਾਂ ਉੱਥੋਂ ਫਟਿਆ ਸੀਗਾ, ਉੱਥੋਂ ਤਾਂ ਮੇਰੇ ਤੇ ਫਟਿਆ ਸੀ। ਹੁਣ ਮੈਨੂੰ ਜੋੜ ਕੇ ਦੇ ਦਿੱਤਾ ਆ। ਹੁਣ ਨਹੀਂ ਮੈਂ ਜੋੜ ਕੇ ਦੇਣਾ, ਜੇ ਤੋਂ ਫਟ ਗਿਆ ਤਾਂ ਜੋੜਨ ਦਾ ਫਾਇਦਾ ਨਹੀਂ, ਕਿਉਂਕਿ ਇਹਨੇ ਫੇਰ ਪਾੜ ਦੇਣਾ, ਫਿਰ ਇਹਨੇ ਕਹਿਣਾ ਫੇਰ ਜੋੜ ਕੇ ਦੇ, ਫਿਰ ਫਾਇਦਾ ਨਹੀਂ, ਇਹਨੇ ਫਿਰ ਸਾਰੇ ਹੀ ਫਾੜ ਦੇਣਾ ਇੱਦਾਂ ਕਰਕੇ। ਦੋਸਤੋ, ਹੁਣ ਵੰਸ਼ ਚੱਲਾ ਆ ਸੀ। ਇੱਕ ਵਲੋਗ ਦੇ ਵਿੱਚ ਦੇਖਿਆ ਹੋਣਾ ਇਹਨੂੰ, ਦੀਪੂ ਨੂੰ। ਆਹ ਦੇਖੋ, ਚਲਾ ਗਿਆ ਵੰਸ਼, ਬਾਏ। ਦੇਖੋ ਦੋਸਤੋ, ਚਲਾ ਗਿਆ, ਚਲਾ ਗਿਆ। ਪਤੰਗ ਹੁਣ ਮੈਂ ਰੱਖ ਦਿੰਦਾ ਉੱਥੇ। ਪਤੰਗ ਛੱਡ ਕੇ ਚਲਾ ਗਿਆ ਇਹ। ਪਤੰਗ ਰੱਖਤਾ ਹੈ, ਅੰਦਰ ਨੂੰ ਕਰ ਦਿੰਦਾ। ਦੋਸਤੋ, ਹੁਣ ਮੈਂ ਕਰਨ ਲੱਗਾ ਹੋਮਵਰਕ। ਹੁਣ ਨਾਲ ਹੀ ਮੈਂ ਇਸ ਵਲੋਗ ਦਾ ਕਰਦਾ ਐਂਡ। ਪਸੰਦ ਆਈ ਹੋਊਗੀ ਤਾਂ ਲਾਈਕ ਕਰ ਦਿਓ, ਚੈਨਲ ਤੇ ਨਵੇਂ ਆ ਤਾਂ ਸਬਸਕ੍ਰਾਈਬ ਕਰ ਦਿਓ। ਮਿਲਦੇ ਆ ਨੈਕਸਟ ਵਲੋਗ ਦੇ ਵਿੱਚ। ਧੰਨਵਾਦ ਜੀ।